ਭਾਰਤ ਨੇ ਜ਼ਿੰਬਾਬਵੇ ਨੂੰ ਨੌਂ ਵਿਕਟਾਂ ਨਾਲ ਹਰਾਇਆ। ਟੀਮ ਇੰਡੀਆ ਨੇ ਜ਼ਿੰਬਾਬਵੇ ਨੂੰ ਗੇਂਦਬਾਜ਼ੀ 'ਚ ਪਰੇਸ਼ਾਨ ਕਰਨ ਤੋਂ ਬਾਅਦ ਬੱਲੇਬਾਜ਼ੀ 'ਚ ਵੀ ਪਰੇਸ਼ਾਨ ਕੀਤਾ ਤੇ ਇੱਕ ਤਰਫਾ ਅੰਦਾਜ਼ 'ਚ ਮੈਚ ਆਪਣੇ ਨਾਮ ਕਰ ਲਿਆ। ਭਾਰਤ ਨੇ ਇੱਕ ਸੌ ਉਣਹੱਤਰ ਦੌੜਾਂ ਦਾ ਟੀਚਾ ਬਿਆਲੀ ਦਸ਼ਮਲਵ ਤਿੰਨ ਓਵਰਾਂ ਵਿੱਚ ਹੀ ਪਾਰ ਕਰ ਲਿਆ। ਮੈਚ ਵਿੱਚ ਟਾਸ ਜਿੱਤ ਕੇ ਗੇਂਦਬਾਜ਼ੀ ਕਰਨ ਦਾ ਫੈਸਲਾ ਭਾਰਤੀ ਟੀਮ ਨੇ ਲਿਆ। ਟੀਮ ਇੰਡੀਆ ਲਈ ਧਵਲ ਕੁਲਕਰਨੀ ਅਤੇ ਬਰਿੰਦਰ ਸਰਾਂ ਨੇ ਓਪਨਿੰਗ ਸਪੈਲ 'ਚ ਦਮਦਾਰ ਗੇਂਦਬਾਜ਼ੀ ਕੀਤੀ। ਦੋਨੇ ਹੀ ਗੇਂਦਬਾਜ਼ਾਂ ਨੇ ਤੇਜ਼ ਗੇਂਦਬਾਜ਼ੀ ਲਈ ਚੰਗੀ ਸਾਬਿਤ ਹੋ ਰਹੀਆਂ ਕੰਡੀਸ਼ਨਜ਼ ਦਾ ਪੂਰਾ ਫਾਇਦਾ ਚੁੱਕਿਆ। ਦੋਹਾਂ ਦੇ ਸ਼ੁਰੂਆਤੀ ਸਪੈਲ ਤੋਂ ਬਾਅਦ ਜ਼ਿੰਬਾਬਵੇ ਨੇ ਦਸ ਓਵਰਾਂ 'ਚ ਦੋ ਵਿਕਟਾਂ ਦੇ ਨੁਕਸਾਨ ਤੇ ਤਰਤਾਲੀ ਰਨ ਬਣਾਏ ਸੀ। ਇਸ ਤੋਂ ਬਾਅਦ ਜਸਪ੍ਰੀਤ ਬੁਮਰਾਹ, ਅਕਸ਼ਰ ਪਟੇਲ ਅਤੇ ਯੁਜਵਿੰਦਰ ਚਾਹਲ ਨੇ ਵੀ ਦਮਦਾਰ ਪ੍ਰਦਰਸ਼ਨ ਕੀਤਾ। ਯੁਜਵਿੰਦਰ ਨੇ ਅੰਤਰਰਾਸ਼ਟਰੀ ਕ੍ਰਿਕਟ 'ਚ ਦਮਦਾਰ ਡੈਬਿਊ ਕੀਤਾ ਤੇ ਦਸ ਓਵਰਾਂ 'ਚ ਸਤਾਈ ਰਨ ਦੇ ਕੇ ਇੱਕ ਵਿਕਟ ਹਾਸਲ ਕੀਤਾ। ਬਰਿੰਦਰ ਸਰਾਂ ਤੇ ਜਸਪ੍ਰੀਤ ਬੁਮਰਾਹ ਦੀ ਗੇਂਦਬਾਜ਼ੀ ਨੇ ਜ਼ਿੰਬਾਬਵੇ ਦੇ ਬੱਲੇਬਾਜ਼ਾਂ ਨੂੰ ਖੂਬ ਪਰੇਸ਼ਾਨ ਕੀਤਾ। ਬਰਿੰਦਰ ਅਤੇ ਕੁਲਕਰਨੀ ਨੂੰ ਦੋ ਦੋ ਵਿਕਟ ਹਾਸਲ ਹੋਏ, ਜਦਕਿ ਜਸਪ੍ਰੀਤ ਬੁਮਰਾਹ ਨੇ ਨੌਂ ਦਸ਼ਮਲਵ ਪੰਜ ਓਵਰਾਂ 'ਚ ਅਠਾਈ ਰਨ ਦੇ ਕੇ ਚਾਰ ਵਿਕਟ ਝਟਕੇ। ਜ਼ਿੰਬਾਬਵੇ ਦਾ ਕੋਈ ਵੀ ਬੱਲੇਬਾਜ਼ ਮੈਦਾਨ ਤੇ ਟਿਕਣ 'ਚ ਨਾਕਾਮ ਰਿਹਾ। ਇਸ ਤੋਂ ਬਾਅਦ ਬੱਲੇਬਾਜ਼ੀ ਕਰਦਿਆਂ ਟੀਮ ਇੰਡੀਆ ਲਈ ਡੈਬਿਊ ਕਰ ਰਹੇ ਲੋਕੇਸ਼ ਰਾਹੁਲ ਨੇ ਸੈਂਕੜਾ ਜੜਿਆ। ਲੋਕੇਸ਼ ਰਾਹੁਲ ਨੇ ਚੁਰਾਨਵੇਂ ਰਨ ਦੇ ਸਕੋਰ ਤੇ ਪਹੁੰਚਣ ਤੋਂ ਬਾਅਦ ਛੱਕਾ ਜੜਿਆ ਤੇ ਆਪਣਾ ਸੈਂਕੜਾ ਪੂਰਾ ਕਰਨ ਦੇ ਨਾਲ-ਨਾਲ ਭਾਰਤ ਨੂੰ ਵੀ ਜਿੱਤ ਦੇ ਪਾਰ ਪਹੁੰਚਾ ਦਿੱਤਾ। ਲੋਕੇਸ਼ ਰਾਹੁਲ ਨੇ ਇੱਕ ਸੌ ਪੰਦਰਾਂ ਗੇਂਦਾਂ ਤੇ ਨਾਬਾਦ ਸੌ ਰਨ ਬਣਾਏ ਤੇ ਆਪਣੀ ਪਾਰੀ ਦੌਰਾਨ ਸੱਤ ਚੌਕੇ ਤੇ ਇੱਕ ਛੱਕਾ ਜੜਿਆ। ਦੂਜੇ ਪਾਸੇ ਅੰਬਾਤੀ ਰਾਇਡੂ ਨੇ ਨਾਬਾਦ ਬਾਹਠ ਰਨ ਦਾ ਯੋਗਦਾਨ ਪਾਇਆ। ਦੋਹਾਂ ਨੇ ਮਿਲ ਕੇ ਦੂਜੇ ਵਿਕਟ ਲਈ ਇੱਕ ਸੌ ਬਾਹਠ ਰਨ ਦੀ ਪਾਰਟਨਰਸ਼ਿਪ ਕੀਤੀ। ਭਾਰਤੀ ਟੀਮ ਨੇ ਇਸ ਜ਼ਿੰਬਾਬਵੇ ਟੂਰ ਦੌਰਾਨ ਤਿੰਨ ਵਨਡੇ ਅਤੇ ਤਿੰਨ ਟੀ ਟਵੰਟੀ ਮੈਚ ਖੇਡਣੇ ਨੇ ਤੇ ਪਹਿਲੇ ਵਨਡੇ 'ਚ ਭਾਰਤੀ ਟੀਮ ਨੇ ਜਿੱਤ ਹਾਸਲ ਕਰਕੇ ਸੀਰੀਜ਼ 'ਚ ਇੱਕ ਸਿਫਰ ਦੀ ਲੀਡ ਹਾਸਲ ਕਰ ਲਈ ਹੈ।